ਓਏ ਦੀਪ ਕਿੱਥੇ ਹੈ? ਦੀਪ ਨਜ਼ਰ ਨਹੀਂ ਆਉਂਦਾ।
ਨੂੰਹ ਆਈ ਨੂੰ ਹਜੇ 4 ਦਿਨ ਨਹੀਂ ਹੋਏ, ਦੀਪ ਤਾਂ ਉਹਦੇ ਰੰਗਾਂ 'ਚ ਰੰਗਿਆ ਪਿਆ। ਸਾਡੀ ਤਾਂ ਕੋਈ ਗੱਲ ਹੀ ਨਹੀਂ ਸੁਣਦਾ, ਨਾ ਸਾਡੇ ਕੋਲ ਬੈਠਦਾ, ਨਾ ਉੱਠਦਾ, ਨਾ ਕੋਈ ਕੰਮ ਦੀ ਗੱਲ ਕਰਦਾ। ਉਹ ਤਾਂ ਵਿਆਹ ਕਰਾ ਕੇ ਪੂਰੀ ਤਰ੍ਹਾਂ ਬਦਲ ਗਿਆ।
ਉਹ ਅੱਜ ਕੱਲ ਦਾ ਮਾਹੌਲ ਹੀ ਕੁਝ ਇਸ ਤਰ੍ਹਾਂ ਦਾ ਹੈ ਤੇ ਉਹ ਇਸ ਘਰ ਵਿੱਚ ਨਵੀਂ ਨਵੀਂ ਆਈ ਆ ਤੇ ਹਾਲੇ ਇਸ ਘਰ ਦਾ ਮਾਹੌਲ ਸਮਝਣ ਵਾਸਤੇ ਉਹਨੂੰ ਕੁਝ ਟਾਈਮ ਲੱਗੂਗਾ ਤੇ ਆਪਾਂ ਸਾਰੇ ਉਹਦੇ ਵਾਸਤੇ ਨਵੇਂ ਆ।
ਡੈਡੀ, ਤੁਹਾਨੂੰ ਨਹੀਂ ਪਤਾ ਉਹਦੇ ਬਾਰੇ, ਮੰਮੀ ਸਹੀ ਕਹਿੰਦੀ ਆ। ਮੈਂ ਚਾਹ ਦੀ ਘੁੱਟ ਮੰਗ ਲਵਾਂ ਨਾ ਤਾਂ ਮੂੰਹ ਬਣਾ ਕੇ ਫੜਾਉਂਦੀ ਆ।
ਦੇਖ ਨੂਰ ਪੁੱਤ, ਤੂੰ ਸਾਡੀ ਧੀ ਆ, ਤੂੰ ਵੀ ਕੱਲ ਨੂੰ ਕਿਸੇ ਦੇ ਘਰ ਨੂੰਹ ਬਣ ਕੇ ਜਾਣਾ। ਇਹੀ ਵਿਹਾਰ ਤੇਰੇ ਨਾਲ ਕਰਨ ਤੇ ਤੈਨੂੰ ਕਿੱਦਾਂ ਦਾ ਲੱਗੂ? ਇਸ ਕਰਕੇ ਉਹਦੇ ਨਾਲ ਬਣਾ ਕੇ ਰੱਖਿਆ ਕਰ, ਉਹ ਤੇਰੀ ਭਾਬੀ ਆ। ਆਈ ਗੱਲ ਸਮਝ?
ਡੈਡੀ, ਤੁਹਾਨੂੰ ਤਾਂ ਮੇਰੀ ਕੋਈ ਗੱਲ ਸਹੀ ਨਹੀਂ ਲੱਗਦੀ, ਹਰ ਪਾਸੇ ਬਸ ਮੈਂ ਹੀ ਗਲਤ ਲੱਗਦੀ ਆ।
ਸਹੀ ਕਹਿੰਦੀ ਆ ਨੂਰ। ਆ ਦੇਖ ਲਓ, ਤੁਹਾਡੀ ਚਾਹ ਕਹੀ ਨੂੰ ਮੈਨੂੰ ਕਿੰਨਾ ਟਾਈਮ ਹੋ ਗਿਆ, ਹਾਲੇ ਤੱਕ ਚਾਹ ਲੈ ਕੇ ਨਹੀਂ ਆਈ।
ਕੋਈ ਗੱਲ ਨਹੀਂ, ਆ ਜਾਊਗੀ। ਕਿਉਂ ਗੁੱਸੇ ਹੁੰਨੀ ਆ? ਥੋੜਾ ਪਿਆਰ ਨਾਲ ਵੀ ਰਹਿ ਲਿਆ ਕਰ।
ਠੀਕ ਆ ਜੀ, ਮੈਂ ਸਮਝ ਗਈ ਤੁਹਾਡੀ ਗੱਲ। ਮੈਂ ਉਹਦੇ ਨਾਲ ਪਿਆਰ ਨਾਲ ਹੀ ਗੱਲ ਕਰੂੰਗੀ। ਮੈਂ ਵੀ ਤਾਂ ਇਸ ਘਰ 'ਚ ਨੂੰਹ ਬਣ ਕੇ ਆਈ ਸੀ, ਉਹਨੂੰ ਵੀ ਸਮਝਣਾ ਚਾਹੀਦਾ ਵੀ ਨੂਰ ਨਾਲ ਪਿਆਰ ਨਾਲ ਰਹੇ।
ਮੈਂ ਹੁਣ ਤੈਨੂੰ ਕੀ ਸਮਝਾ ਕੇ ਹਟਿਆ, ਉਹ ਸਾਡੇ ਘਰ ਵਿੱਚ ਨਵੀਂ ਆ, ਹੌਲੀ ਹੌਲੀ ਤੇਰੇ ਸੁਭਾਅ ਤੋਂ ਜਾਣੂ ਹੋ ਜਾਊ। ਤੂੰ ਉਹਦੇ ਨਾਲ ਪਿਆਰ ਨਾਲ ਰਿਹਾ ਕਰ।
ਤੁਸੀਂ ਜਿਹੜੇ ਕੰਮ ਜਾਣਾ ਸੀ ਉਹ ਜਾ ਆਓ, ਮੈਂ ਜਿਵੇਂ ਗੱਲ ਕਰਨੀ ਹੋਊ ਆਪੇ ਕਰ ਲਊ।
ਜਾਨਾ ਜਾਨਾ, ਜੋ ਤੁਸੀਂ ਮਾਵਾਂ ਧੀਆਂ ਨੇ ਕਰਨਾ ਕਰ ਲਓ। ਕੱਲ ਨੂੰ ਇਹ ਨਾ ਹੋਵੇ ਕਿ ਤੁਹਾਨੂੰ ਆਪਣੀ ਗਲਤੀ ਤੇ ਪਛਤਾਉਣਾ ਪਵੇ।
ਦੇਖ ਨੂਰ, ਆ ਦੀਪ ਤਾਂ ਤੇਰੇ ਪਿਓ ਨੇ ਪਹਿਲੇ ਵਿਗਾੜਿਆ ਹੋਇਆ ਹੈ, ਆ ਉੱਪਰ ਦੀ ਨੂੰਹ ਵਿਗੜੀ ਹੋਈ ਆ ਗਈ। ਹੁਣ ਉਹਨੂੰ ਕਿਵੇਂ ਸੁਧਾਰਨਾ ਇਹ ਤੂੰ ਸੋਚ ਲੈ।
ਤੂੰ ਟੈਨਸ਼ਨ ਨਾ ਲੈ ਮਾਂ, ਇਹਨੂੰ ਤਾਂ ਮੈਂ ਇਹੋ ਜਿਹਾ ਸਬਕ ਸਿਖਾਉਂਗੀ, ਸਾਰੀ ਉਮਰ ਯਾਦ ਰੱਖੂ।
ਮੰਮੀ ਜੀ, ਚਾਹ। ਡੈਡੀ ਜੀ ਕਿੱਥੇ ਗਏ?
ਡੈਡੀ ਤਾਂ ਹੁਣ ਚਲੇ ਗਏ, ਤੂੰ ਨਾ ਹੁਣ ਆਪ ਹੀ ਪੀ ਲੈ ਚਾਹ।
ਮੰਮੀ ਜੀ, ਤੁਸੀਂ ਤਾਂ ਪੀ ਲਓ।
ਨਾ, ਮੈਂ ਨਹੀਂ ਪੀਣੀ ਚਾਹ।
ਦੇਖ ਮਾਂ, ਮਹਾਰਾਣੀ ਨੇ ਕਿਵੇਂ ਸ਼ਿੰਗਾਰ ਲਾਇਆ। ਵੈਸੇ ਮਾਂ, ਮੈਂ ਇਹਦੇ ਨਾਲ ਸਹੀ ਕੀਤਾ ਨਾ?
ਹਾਂ ਪੁੱਤ, ਜਮਾ ਸਹੀ ਕੀਤਾ। ਇਹਦੇ ਨਾਲ ਏਦਾਂ ਹੀ ਕਰਨਾ ਚਾਹੀਦਾ ਸੀ, ਇਹਦੀ ਫੇਰ ਹੀ ਅਕਲ ਟਿਕਾਣੇ ਆਊ।
ਬਸ ਮਾਂ, ਇਹਨੂੰ ਤਾਂ ਮੈਂ ਆਪੇ ਸੁਧਾਰ ਦੂੰ। ਇਹਦਾ ਤਾਂ ਮੈਂ ਜਿਉਣਾ ਦੁੱਭਰ ਕਰ ਦੂੰ, ਜਿਉਣਾ।
ਮੈਨੂੰ ਤੇਰੇ ਤੋਂ ਇਹੀ ਉਮੀਦ ਆ, ਮੈਂ ਤੇਰੇ ਨਾਲ ਆ, ਜਿਵੇਂ ਤੇਰਾ ਜੀ ਕਰਦਾ ਉਵੇਂ ਕਰ।
ਉਹ ਮਾਵਾਂ ਧੀਆਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? ਨਾਲੇ ਬਾਹਲੇ ਗੁੱਸੇ 'ਚ ਲੱਗਦੀ ਹੋ, ਕੀ ਗੱਲ ਹੋ ਗਈ?
ਨਾ ਆ ਗਿਆ ਚੇਤਾ ਮਾਂ ਦਾ? ਲੱਗ ਗਿਆ ਟਾਈਮ ਮੇਰੇ ਕੋਲ ਆਉਣ ਦਾ?
ਹੁਣ ਮਾਂ ਕੋਲ ਕਿਉਂ ਆਉਣਾ? ਹੁਣ ਦੂਜੀ ਮਾਂ ਜੂ ਆ ਗਈ।
ਮਾਂ, ਕੀ ਹੋ ਗਿਆ ਤੈਨੂੰ? ਜਦੋਂ ਦਾ ਮੇਰਾ ਵਿਆਹ ਹੋਇਆ ਤੂੰ ਖਿਜੀ ਖਿਜੀ ਰਹਿਨੀ ਐ। ਜੇ ਮੈਨੂੰ ਟਾਈਮ ਲੱਗੂ ਮੈਂ ਤਾਂ ਹੀ ਤੇਰੇ ਕੋਲ ਬੈਠੂੰ। ਮੈਂ ਸਵੇਰੇ ਡਿਊਟੀ ਜਾਣਾ ਹੁੰਦਾ ਤੇ ਸ਼ਾਮ ਨੂੰ ਮੈਂ ਥੱਕਿਆ ਹੁੰਦਾ।
ਠੀਕ ਆ ਭਾਈ, ਜੇ ਕਿਤੇ ਟਾਈਮ ਲੱਗੇ ਤਾਂ ਮਾਂ ਕੋਲ ਬੈਠ ਜਾਇਆ ਕਰ ਆ ਕੇ।
ਕੋਈ ਗੱਲ ਨਹੀਂ ਮਾਂ, ਆ ਜਾ ਕਰੂੰ ਤੇਰੇ ਕੋਲ। ਹੋਰ ਦੱਸ, ਨੂਰ ਰਾਣੀ ਤੇਰਾ ਵਧੀਆ ਖਿਆਲ ਰੱਖਦੀ ਐ, ਵਧੀਆ ਸੇਵਾ ਕਰਦੀ ਐ ਤੇਰੀ?
ਹਾਂ ਵੀਰੇ, ਵਧੀਆ ਸੇਵਾ ਕਰਦੀ ਆ। ਡੈਡੀ ਜੀ ਚਾਹ ਨੂੰ ਉਡੀਕ ਉਡੀਕ ਚਲੇ ਗਏ, ਬਾਅਦ ਚ ਚਾਹ ਲੈ ਕੇ ਆ ਗਈ। ਡੈਡੀ ਵਿਚਾਰੇ ਬਿਨਾਂ ਚਾਹ ਪੀਤੇ ਚਲੇ ਗਏ।
ਫਿਰ ਇਸ ਵਿੱਚ ਕਿਹੜੀ ਵੱਡੀ ਗੱਲ ਐ ਜੇ ਥੋੜਾ ਲੇਟ ਹੋ ਗਈ? ਨੂਰ, ਤੂੰ ਐਂ ਨਾ ਕਰਿਆ ਕਰ। ਚੱਲ ਚੰਗਾ, ਮੈਂ ਤਾਂ ਜਾਣਾ, ਤੁਹਾਡੀਆਂ ਤਾਂ ਆਹੀ ਗੱਲਾਂ ਨਹੀਂ ਮੁੱਕਦੀਆਂ। ਐਂ ਤਾਂ ਹੈ ਨਹੀਂ ਵੀ ਕੋਈ ਢੰਗ ਦੀ ਗੱਲ ਕਰ ਲਈਏ।
ਭਾਬੀ, ਕੀ ਕਰੀ ਜਾਨੀ ਐ?
ਕੁਛ ਨਹੀਂ ਦੀਦੀ, ਬਸ ਤੁਹਾਨੂੰ ਕੁਝ ਚਾਹੀਦਾ ਸੀ ਤਾਂ ਮੈਨੂੰ ਆਵਾਜ਼ ਮਾਰ ਦੇਣੀ ਸੀ।
ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ। ਹੁਣ ਇਹੀ ਕਰੀ ਜਾਏਂਗੀ ਕਿ ਰੋਟੀ ਵੀ ਬਣਾਵੇਂਗੀ?
ਬਸ ਦੀਦੀ, ਰੋਟੀ ਲੱਗੀ ਸੀ ਬਣਾਉਣ।
ਹਲੇ ਸਾਰੇ ਘਰ ਦੀ ਸਫਾਈ ਕਰਨ ਵਾਲੀ ਪਈ ਆ, ਉਹ ਕੌਣ ਕਰੂ?
ਮੈਂ ਆਪੇ ਕਰ ਦੂੰ ਘਰ ਦੀ ਸਫਾਈ ਵੀ ਦੀਦੀ, ਤੁਸੀਂ ਫਿਕਰ ਨਾ ਕਰੋ।
ਤੈਨੂੰ ਕੀ ਲੱਗਦਾ ਉਹ ਮੈਂ ਕਰੂੰ? ਉਹ ਵੀ ਤੈਨੂੰ ਹੀ ਕਰਨੀ ਪੈਣੀ ਆ, ਬਾਹਲੀ ਸਿਆਣੀ ਨਾ ਹੋਵੇ ਤਾਂ।
ਦੀਦੀ, ਮੈਂ ਕਿਹੜਾ ਤੁਹਾਨੂੰ ਕਿਹਾ ਕਿ ਘਰ ਦੀ ਸਫਾਈ ਕਰੋ, ਮੈਂ ਤਾਂ ਬਸ ਵੈਸੇ ਹੀ ਗੱਲ ਕੀਤੀ ਹੈ।
ਤੇਰੀ ਹਿੰਮਤ ਵੀ ਕਿਵੇਂ ਹੋਈ ਮੈਨੂੰ ਕਹਿਣ ਦੀ? ਆ ਸਾਰਾ ਜ਼ੋਰ ਤਾਂ ਤੂੰ ਮੇਕਅਪ ਤੇ ਲਾ ਦਿੰਨੀ ਐ। ਤੇਰੇ ਮੇਕਅਪ ਕਰਕੇ ਨਾ ਘਰ 'ਚ ਕਿਸੇ ਨੂੰ ਵੀ ਟਾਈਮ ਨਾਲ ਰੋਟੀ ਨਹੀਂ ਮਿਲਦੀ। ਜੇ ਨਾ ਕਰੇ ਤਾਂ ਫੇਰ ਕੀ ਫਰਕ ਪੈਂਦਾ?
ਦੀਦੀ, ਐਵੇਂ ਦੀ ਕੋਈ ਗੱਲ ਨਹੀਂ ਹੈ, ਤੁਸੀਂ ਤਾਂ ਬਸ ਐਵੇਂ ਹੀ ਗੁੱਸਾ ਕਰੀ ਜਾਂਦੇ ਹੋ ਬਿਨਾਂ ਗੱਲ ਤੋਂ।
ਆਹੋ, ਮੇਰਾ ਤਾਂ ਦਿਮਾਗ ਖਰਾਬ ਆ, ਨਾਲੇ ਛੇਤੀ ਰੋਟੀ ਬਣਾ ਕੇ ਫੜਾ ਦੇ। ਹੂੰ। ਭਾਬੀ, ਕੀ ਕਰੀ ਜਾਨੀ ਆ? ਚੰਗੀ ਤਰ੍ਹਾਂ ਝਾੜੂ ਲਾ, ਸਾਰਾ ਕੂੜਾ ਤਾਂ ਪਿੱਛੇ ਛੱਡੀ ਜਾਨੀ ਆ। ਮੈਨੂੰ ਲੱਗਦਾ ਤੇਰੀ ਮਾਂ ਨੇ ਤੈਨੂੰ ਕੁਛ ਨਹੀਂ ਸਿਖਾ ਕੇ ਘੱਲਿਆ।
ਨੂਰ, ਇਹ ਕੋਈ ਤਰੀਕਾ ਬੋਲਣ ਦਾ? ਐਂ ਬੋਲੀਦਾ ਹੁੰਦਾ?
ਮੈਨੂੰ ਗਿਆਨ ਦੇਣ ਦੀ ਕੋਈ ਲੋੜ ਨਹੀਂ, ਠੀਕ ਆ? ਮੈਨੂੰ ਪਤਾ ਕਿਹਦੇ ਨਾਲ ਕਿਵੇਂ ਗੱਲ ਕਰੀਦੀ ਆ।
ਦੀਪ, ਇਹ ਤੁਸੀਂ ਕੀ ਕਰਨ ਲੱਗੇ ਹੋ? ਉਹ ਹਜੇ ਛੋਟੀ ਹੈ, ਜੇ ਬੋਲ ਗਈ ਤਾਂ ਕੀ ਹੋ ਗਿਆ? ਹਜੇ ਉਹ ਨਾ ਸਮਝ ਹੈ।
ਇਹ ਇੰਨੀ ਵੱਡੀ ਹੋ ਗਈ, ਇਹਨੂੰ ਹਜੇ ਸਮਝ ਹੀ ਨਹੀਂ ਆਈ। ਇਹ ਸਾਰਾ ਕਸੂਰ ਮਾਂ ਦੇ ਲਾਡ ਪਿਆਰ ਦਾ ਹੈ। ਨਾ ਤਾਂ ਆਪ ਕੁਛ ਕਹਿੰਦੀ ਹੈ ਤੇ ਨਾ ਹੀ ਮੈਨੂੰ ਕਹਿਣ ਦਿੰਦੀ ਹੈ।
ਤੁਸੀਂ ਟੈਨਸ਼ਨ ਨਾ ਲਓ, ਮੈਂ ਨੂਰ ਨਾਲ ਗੱਲ ਕਰਦੀ ਹਾਂ, ਮੈਂ ਉਹਨੂੰ ਸਮਝਾ ਦਊਂਗੀ।
ਆ ਵੇਖ ਲਾ ਮੰਮੀ, ਇਹਨੂੰ ਹਲੇ ਘਰ ਚ ਆਈ ਨੂੰ ਕਿੰਨਾ ਕੁ ਟਾਈਮ ਹੋ ਗਿਆ। ਅੱਜ ਵੀਰੇ ਨੇ ਇਹਦੇ ਕਰਕੇ ਮੇਰੇ ਤੇ ਹੱਥ ਚੱਕਿਆ।
ਮੈਨੂੰ ਪਤਾ ਇਹ ਸਾਰਾ ਕੀਤਾ ਕਰਾਇਆ ਇਸ ਕੰਜਰੀ ਦਾ ਆ।
ਮਾਂ, ਤੇਰੀ ਜਮੀ ਹੱਦ ਹੋਈ ਪਈ ਐ। ਇਹਦੇ ਚ ਪ੍ਰੀਤ ਦੀ ਕੀ ਗਲਤੀ ਐ? ਸਾਰੀ ਗਲਤੀ ਨੂਰ ਦੀ ਐ। ਇਹ ਸਿੱਧੇ ਮੂੰਹ ਇਹਦੇ ਨਾਲ ਗੱਲ ਹੀ ਨਹੀਂ ਕਰਦੀ।
ਨਾ ਹੁਣ ਤੂੰ ਆਪਣੀ ਮਾਂ ਨੂੰ ਸਿਖਾਏਂਗਾ ਵੀ ਕੀ ਕਰਨਾ ਕੀ ਨਹੀਂ?
ਜੇ ਨੂਰ ਦੀ ਗਲਤੀ ਸੀ ਨਾ ਤਾਂ ਹੀ ਮੈਂ ਤੇ ਹੱਥ ਚੱਕਿਆ, ਨਹੀਂ ਇਹ ਮੇਰੀ ਕੋਈ ਦੁਸ਼ਮਣ ਨਹੀਂ।
ਜੇ ਇੱਥੇ ਇਹ ਐਂ ਬੋਲਦੀ ਐ ਤੇ ਸਹੁਰੇ ਜਾ ਕੇ ਕੀ ਰੰਗ ਲਾਊਗੀ?
ਚੰਗਾ ਚੰਗਾ, ਆਪਣੀ ਮਾਂ ਨੂੰ ਮੱਤਾਂ ਨਾ ਦੇ। ਬਥੇਰੀ ਸਿਆਣੀ ਆ ਮੇਰੀ ਧੀ, ਇਹਨੂੰ ਪਤਾ ਕਿਹਦੇ ਨਾਲ ਕਿਵੇਂ ਗੱਲ ਕਰਨੀ ਆ। ਚੱਲ ਨੂਰ ਪੁੱਤ, ਇਹ ਤਾਂ ਰੰਨ ਦਾ ਬਣ ਕੇ ਬਹਿ ਗਿਆ।
ਦੀਪ, ਮੈਂ ਤਾਂ ਇਹਨਾਂ ਨੂੰ ਕੁਝ ਬੋਲਦੀ ਵੀ ਨਹੀਂ, ਇਹਨਾਂ ਨੂੰ ਆਪਣਾ ਸਮਝਦੀ ਹਾਂ। ਪਤਾ ਨਹੀਂ ਫੇਰ ਵੀ ਕਿਉਂ ਮੇਰੇ ਨਾਲ ਐਦਾਂ ਸਲੂਕ ਕਰਦੀਆਂ ਨੇ, ਪਤਾ ਨਹੀਂ ਇੰਨਾ ਵੈਰ ਕਿਉਂ ਹੈ।
ਚੱਲ ਪ੍ਰੀਤ, ਤੂੰ ਰੋ ਨਾ, ਇੱਕ ਦਿਨ ਸਭ ਕੁਝ ਆਪੇ ਠੀਕ ਹੋ ਜਾਊਗਾ।
ਚੱਲ ਤੈਨੂੰ ਵੀ ਮੈਂ ਦੋ ਸੂਟ ਦਵਾ ਦੂੰਗੀ। ਆ ਬੰਗਿਆਂ ਦੇ ਵਿੱਚ ਵੱਡਾ ਡੀਪੂ ਆ, ਆਪਾਂ ਦੋਵੇਂ ਦੋ ਦੋ ਸੂਟ ਲੈ ਲਾਂਗੇ। ਆ ਗਏ?
ਕੀ ਮਾਵਾਂ ਧੀਆਂ ਖਿਚੜੀ ਬਣਾਉਣ ਲੱਗੀਆਂ ਹੋਈਆਂ?
ਕੁਛ ਨਹੀਂ, ਬਸ ਐਸੇ ਹੀ।
ਨਹੀਂ, ਕੁਛ ਤਾਂ ਹੈਗਾ। ਕੀ ਗੱਲ, ਪ੍ਰੀਤ ਥੋੜੀ ਉਦਾਸ ਜਿਹੀ ਲੱਗਦੀ ਆ, ਤੁਸੀਂ ਕੁਛ ਕਿਹਾ ਤਾਂ ਨਹੀਂ?
ਨਾ ਨਾ, ਅਸੀਂ ਨਹੀਂ ਕੁਛ ਕਿਹਾ, ਸਾਨੂੰ ਕੀ ਲੋੜ ਆ ਕਹਿਣ ਦੀ।
ਦੇਖ, ਮੈਨੂੰ ਸੱਚ ਸੱਚ ਦੱਸ ਦੇ ਗੱਲ ਕੀ ਹੋਈ ਹੈ। ਨੂਰ, ਤੂੰ ਦੱਸ ਕੀ ਗੱਲ?
ਮੈਨੂੰ ਕੁਝ ਨਹੀਂ ਪਤਾ ਡੈਡੀ ਜੀ।
ਤੁਸੀਂ ਦੱਸਣਾ ਜਾਂ ਮੈਂ ਕੋਈ ਹੋਰ ਤਰੀਕਾ ਵਰਤਾਂ?
ਡੈਡੀ, ਮੈਂ ਨਹੀਂ ਕੁਝ ਕੀਤਾ, ਜੋ ਵੀ ਕੀਤਾ ਮੰਮੀ ਨੇ ਕੀਤਾ। ਉਹਨੂੰ ਬਹੁਤ ਕੁਝ ਬੋਲਿਆ ਮੰਮੀ ਨੇ।
ਨਾ ਤੈਨੂੰ ਮੇਰੀ ਕਹੀ ਗੱਲ ਸਮਝ ਨਹੀਂ ਲੱਗੀ ਸੀ? ਮੇਰੀ ਇੱਕ ਗੱਲ ਯਾਦ ਰੱਖੀ, ਜੇ ਤੁਸੀਂ ਪ੍ਰੀਤ ਨਾਲ ਇਹੋ ਜਿਹਾ ਸਲੂਕ ਕਰਦੀਆਂ ਨਹੀਂਆਂ ਨਾ, ਤੇ ਇੱਕ ਦਿਨ ਪਛਤਾਓਗੀਆਂ ਤੁਸੀਂ, ਫੇਰ ਨਾ ਕਿਹੋ ਆ ਕੀ ਹੋ ਗਿਆ।
ਕਿੱਥੇ ਗਏ ਸੀ ਸਵੇਰ ਦੇ ਅੱਜ? ਆ ਨੂਰ ਦੋ ਤਿੰਨ ਵਾਰੀ ਪੁੱਛ ਹਟੀ ਆ ਵੀ ਡੈਡੀ ਹੁਣੀ ਕਿੱਥੇ ਗਏ ਨੇ।
ਉਹ ਜਾਣਾ ਕਿੱਥੇ ਆ, ਗਿਆ ਸੀ ਕਿਤੇ ਕੰਮ। ਤੈਨੂੰ ਪਤਾ ਜਦੋਂ ਜਵਾਨ ਧੀ ਘਰ 'ਚ ਬੈਠੀ ਹੋਵੇ ਫਿਰ ਪਿਓ ਨੂੰ ਟੇਕ ਕਿੱਥੋਂ ਆਉਂਦੀ ਆ? ਨਾਲੇ ਉਹਦੇ ਵਿਆਹ ਦੀ ਉਮਰ ਹੋ ਗਈ ਆ। ਕੁਲਦੀਪ ਵਿਚੋਲਣ ਨੇ ਦੱਸ ਪਾਈ ਸੀ ਤੇ ਮੈਂ ਮੁੰਡਾ ਦੇਖਣ ਗਿਆ ਸੀ। ਮੁੰਡਾ ਬਹੁਤ ਸੋਹਣਾ ਆ ਤੇ ਘਰ-ਬਾਰ ਵੀ ਚੰਗਾ ਆ। ਮੁੰਡਾ ਨੌਕਰੀ ਕਰਦਾ ਤੇ ਕਾਰੋਬਾਰ ਵੀ ਬਹੁਤ ਆ।
ਤੁਸੀਂ ਆਪਣੀ ਧੀ ਲਈ ਜੋ ਵੀ ਕਰੋਗੇ ਨਾ, ਚੰਗਾ ਹੀ ਕਰੋਗੇ। ਨਾਲੇ ਬਥੇਰੀ ਸਿਆਣੀ ਆ ਆਪਣੀ ਧੀ।
ਪਾਪਾ ਇਹ ਕੀ ਕਰ ਰਹੇ ਨੇ? ਮੈਂ ਇਹ ਵਿਆਹ ਨਹੀਂ ਕਰਾਉਣਾ। ਮੈਂ ਜਿਹਨੂੰ ਪਸੰਦ ਕਰਦੀ ਹਾਂ ਉਹਦੇ ਨਾਲ ਹੀ ਵਿਆਹ ਕਰਾਉਂਗੀ। ਪਰ ਮੰਮਾ ਤੇ ਪਾਪਾ ਨੇ ਤਾਂ ਮੰਨਣਾ ਵੀ ਨਹੀਂ। ਮੈਂ ਗੁਰੀ ਨੂੰ ਫੋਨ ਕਰਦੀ ਹਾਂ। ਹਾਂ ਮੇਰੇ ਫੋਨ। ਹੈਲੋ ਹੈਲੋ ਗੁਰੀ,
ਹਾਂਜੀ।
ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਹੈ।
ਹਾਂਜੀ, ਕੀ ਗੱਲ ਕਰਨੀ ਆ, ਦੱਸੋ।
ਡੈਡੀ ਜੀ ਮੇਰਾ ਵਿਆਹ ਕਰ ਰਹੇ ਨੇ, ਉਹ ਵੀ ਬਹੁਤ ਜਲਦੀ।
ਕੀ ਵਿਆਹ ਕਰ ਰਹੇ ਨੇ?
ਹਾਂ, ਪਰ ਮੈਂ ਵਿਆਹ ਨਹੀਂ ਕਰਾਉਣਾ, ਮੈਂ ਸਿਰਫ ਤੇਰੇ ਨਾਲ ਹੀ ਵਿਆਹ ਕਰਵਾਉਣਾ।
ਉਹ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਤੂੰ ਮੈਨੂੰ ਐਂ ਦੱਸ, ਮੁੰਡਾ ਕਿਹੜੇ ਪਿੰਡ ਦਾ?
ਮੈਨੂੰ ਕੀ ਪਤਾ, ਪਾਪਾ ਵੇਖ ਕੇ ਆਏ ਨੇ ਅੱਜ।
ਹੁਣ ਫਿਰ ਤੂੰ ਹੀ ਦੱਸ, ਆਪਾਂ ਹੱਲ ਕੀ ਕਰੀਏ ਇਹਦਾ?
ਮੈਨੂੰ ਨਹੀਂ ਪਤਾ ਗੁਰੀ, ਮੈਂ ਸਿਰਫ ਵਿਆਹ ਤੇਰੇ ਨਾਲ ਕਰਵਾਉਣਾ। ਇਹ ਗੱਲ ਚਾਹੇ ਮੇਰੇ ਕੋਲੋਂ ਇੱਕ ਵਾਰ ਕਹਾਲਾ, ਚਾਹੇ 10 ਵਾਰ।
ਤੂੰ ਨਾ ਹੁਣ ਐਂ ਕਰ, ਆਪਣੀ ਪੈਕਿੰਗ ਕਰ, ਆਪਾਂ ਕਿਤੇ ਭੱਜ ਚੱਲਦੇ ਹਾਂ। ਆਪਣੇ ਕੋਲੇ ਲਾਸਟ ਇਹੀ ਰਸਤਾ ਗਾ।
ਠੀਕ ਆ, ਫਿਰ ਮੈਂ ਕਰਦੀ ਹਾਂ ਪੈਕਿੰਗ। ਬਾਏ।
ਦੀਦੀ, ਤੁਸੀਂ ਕਿਹਦੇ ਨਾਲ ਗੱਲ ਕਰ ਰਹੇ ਸੀ?
ਤੂੰ ਕੀ ਲੈਣਾ? ਮੈਂ ਜਿਹਦੇ ਨਾਲ ਮਰਜ਼ੀ ਗੱਲ ਕਰਾਂ, ਤੂੰ ਜਾ ਇੱਥੋਂ।
ਮੈਂ ਤੇਰੀ ਭਾਬੀ ਹਾਂ, ਜੇ ਕੋਈ ਗੱਲ ਹੈ ਤਾਂ ਤੂੰ ਮੈਨੂੰ ਦੱਸ ਸਕਦੀ ਹੈ।
ਮੈਂ ਕਿਹਾ ਨਾ ਤੈਨੂੰ, ਤੰਗ ਨਾ ਕਰ ਮੈਨੂੰ, ਜਾ ਇੱਥੋਂ।
ਨੂਰ ਬਹੁਤ ਗਲਤ ਕਰਨ ਜਾ ਰਹੀ ਹੈ। ਹੁਣ ਮੈਂ ਦੀਪ ਨਾਲ ਗੱਲ ਕਰਾਂ? ਮੰਮੀ ਨੂੰ ਦੱਸਦੀ ਹਾਂ। ਮੰਮੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ।
ਮੰਮੀ ਜੀ, ਮੈਂ ਨੂਰ ਨੂੰ ਕਿਸੇ ਮੁੰਡੇ ਨਾਲ ਗੱਲ ਕਰਦੇ ਸੁਣਿਆ ਸੀ। ਬਹੁਤ ਪਰੇਸ਼ਾਨ ਦਿਖ ਰਹੀ ਸੀ। ਮੈਨੂੰ ਡਰ ਹੈ ਕੁਝ ਗਲਤ ਨਾ ਕਰ ਬੈਠੇ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ ਮੇਰੀ ਧੀ ਤੇ ਇਲਜ਼ਾਮ ਲਾਉਂਦੀ ਨੂੰ?
ਮੰਮੀ, ਮੈਂ ਕਿਹੜਾ ਝੂਠ ਬੋਲ ਰਹੀ ਹਾਂ? ਮੈਂ ਸੱਚ ਬੋਲ ਰਹੀ ਹਾਂ। ਮੈਂ ਆਪਣੀ ਅੱਖੀਂ ਵੇਖਿਆ ਤੇ ਆਪਣੀ ਕੰਨੀ ਸੁਣਿਆ। ਮੇਰੀ ਗੱਲ ਦਾ ਯਕੀਨ ਕਰੋ।
ਨੀ ਤੂੰ ਜਾ ਪਰੇ, ਆਈ ਵੱਡੀ ਮੈਨੂੰ ਸੱਚ ਦੱਸਣ ਵਾਲੀ। ਹੂੰ।
ਮੰਮੀ ਨੇ ਤਾਂ ਮੇਰੀ ਗੱਲ ਤੇ ਯਕੀਨ ਨਹੀਂ ਕਰਿਆ। ਹੁਣ ਦੀਪ ਨਾਲ ਹੀ ਗੱਲ ਕਰਕੇ ਵੇਖਦੀ ਹਾਂ। ਦੀਪ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ, ਕੀ ਗੱਲ ਕਰਨੀ ਸੀ?
ਮੈਨੂੰ ਡਰ ਵੀ ਲੱਗ ਰਿਹਾ, ਪਰ ਗੱਲ ਬਹੁਤ ਜ਼ਰੂਰੀ ਹੈ।
ਉਹ ਤੂੰ ਐਵੇਂ ਬੁਝਾਰਤਾਂ ਹੀ ਨਾ ਪਾ, ਗੱਲ ਦੱਸ ਕੀ ਹੈ?
ਮੈਂ ਨਾ ਨੂਰ ਨੂੰ ਫੋਨ ਤੇ ਕਿਸੇ ਮੁੰਡੇ ਨਾਲ ਗੱਲ ਕਰਦੇ ਸੁਣਿਆ ਸੀ। ਉਹ ਘਰੋਂ ਭੱਜਣ ਦੀ ਗੱਲ ਕਰ ਰਹੇ ਸੀ।
ਇਹ ਤੂੰ ਕੀ ਕਹਿ ਰਹੀ ਹੈ?
ਮੈਨੂੰ ਤਾਂ ਡਰ ਹੈ ਕਿਤੇ ਕੁਝ ਗਲਤ ਨਾ ਕਰ ਦੇ।
ਚੱਲ ਤੂੰ ਫਿਕਰ ਨਾ ਕਰ, ਮੈਂ ਹੈਗਾ, ਤੂੰ ਜਾ ਹੁਣ।
ਠੀਕ ਹੈ।
ਪ੍ਰੀਤ, ਪ੍ਰੀਤ ਹੈ ਬੋਲਦੀ? ਦੋ ਆਵਾਜ਼ਾਂ ਦੇ ਦਿੱਤੀਆਂ ਮੈਂ।
ਓਏ ਆ ਜਾਊਗੀ, ਕਾਹਦੀ ਕਾਹਲੀ ਪਾਈ ਹੋਈ ਹੈ?
ਹਾਂਜੀ ਮੰਮੀ।
ਆ ਲੈ ਆ ਗਈ।
ਰੋਟੀ ਬਣ ਗਈ ਕਿ ਨਹੀਂ?
ਬਸ ਮੰਮੀ, ਰੋਟੀ ਬਣੀ ਪਈ ਹੈ, ਮੈਂ ਲਿਆ ਦਾਂ?
ਚੱਲ ਚੰਗਾ ਜਾ, ਆ ਨੂਰ ਨੂੰ ਭੇਜ, ਸਵੇਰ ਦੀ ਆਪਣੇ ਕਮਰੇ 'ਚ ਬੈਠੀ ਆਈ ਨਹੀਂ ਸਾਡੇ ਕੋਲ।
ਠੀਕ ਹੈ ਮੰਮੀ ਜੀ। ਮੰਮੀ ਜੀ, ਨੂਰ ਦੀਦੀ ਤਾਂ ਕਮਰੇ 'ਚ ਹੈ ਨਹੀਂ, ਉਹਨਾਂ ਦੇ ਕਮਰੇ 'ਚ ਚਿੱਠੀ ਮਿਲੀ ਹੈ।
ਚਿੱਠੀ? ਉਹ ਕਿੱਥੇ ਚਲੇ ਗਈ? ਪੜ੍ਹ ਕੀ ਲਿਖਿਆ ਚਿੱਠੀ 'ਚ?
ਮੰਮੀ ਜੀ, ਮੈਨੂੰ ਇਹ ਵਿਆਹ ਮਨਜ਼ੂਰ ਨਹੀਂ ਹੈ ਤੇ ਮੈਂ ਕਿਸੇ ਹੋਰ ਮੁੰਡੇ ਨੂੰ ਪਿਆਰ ਕਰਦੀ ਹਾਂ ਤੇ ਮੈਂ ਉਸੇ ਨਾਲ ਹੀ ਵਿਆਹ ਕਰਵਾਉਂਗੀ। ਇਸ ਕਰਕੇ ਮੈਂ ਘਰ ਛੱਡ ਕੇ ਜਾ ਰਹੀ ਹਾਂ।
ਹਾਏ ਰੱਬਾ, ਹਾਂ ਕੀ ਕਰਤਾ ਕੁੜੀ ਨੇ, ਘਰੋਂ ਭੱਜ ਗਈ। ਸਾਡੇ ਬਾਰੇ ਇੱਕ ਵਾਰ ਵੀ ਨਾ ਸੋਚਿਆ, ਸਾਡੀ ਤਾਂ ਇੱਜ਼ਤ ਮਿੱਟੀ 'ਚ ਮਿਲਾਤੀ।
ਹਜੇ ਤੁਹਾਡੀ ਇੱਜ਼ਤ ਨਾ ਮਿੱਟੀ 'ਚ ਮਿਲੀ ਨਹੀਂ, ਤੁਹਾਡੀ ਇੱਜ਼ਤ ਬਚ ਗਈ, ਪਰ ਇਸ ਕੁੜੀ ਨੇ ਤਾਂ ਕੋਈ ਕਸਰ ਨਹੀਂ ਛੱਡੀ ਸੀ।
ਸ਼ਰਮ ਨਹੀਂ ਆਈ ਤੈਨੂੰ ਆ ਕੁਛ ਕਰਦੀ ਨੂੰ? ਕੀ ਕਮੀ ਰਹਿ ਗਈ ਸੀ ਸਾਡੇ ਪਿਆਰ 'ਚ?
ਮੈਨੂੰ ਮਾਫ ਕਰ ਦਿਓ ਮੰਮੀ ਜੀ, ਮੈਂ ਬਹੁਤ ਵੱਡੀ ਗਲਤੀ ਕਰਨ ਜਾ ਰਹੀ ਸੀ।
ਨਾ ਦੀਪ ਪੁੱਤ, ਤੈਨੂੰ ਕਿਵੇਂ ਪਤਾ ਲੱਗਿਆ ਇਹ ਘਰੋਂ ਚਲੀ ਗਈ?
ਮੈਨੂੰ ਇਹ ਸਭ ਪ੍ਰੀਤ ਨੇ ਦੱਸਤਾ ਸੀ ਤੇ ਮੈਂ ਇਹਨੂੰ ਮੋੜ ਲਿਆਇਆ, ਨਹੀਂ ਤਾਂ ਇਹਨੇ ਆਪਾਂ ਨੂੰ ਪਿੰਡ 'ਚ ਮੂੰਹ ਦਿਖਾਉਣ ਜੋਗਾ ਨਹੀਂ ਛੱਡਣਾ ਸੀ, ਸਾਰੇ ਪਿੰਡ 'ਚ ਬੇਇੱਜ਼ਤੀ ਕਰਵਾ ਦੇਣੀ ਸੀ।
ਦੇਖ ਲਾ, ਅੱਜ ਇਸ ਕੁੜੀ ਨੇ ਘਰ ਦੀ ਇੱਜ਼ਤ ਰੱਖ ਲਈ, ਜਿੰਨਾ ਤੂੰ ਕਦੀ ਸਿੱਧੇ ਮੂੰਹ ਗੱਲ ਨਹੀਂ ਸੀ ਕਰਦੀ। ਜੇ ਪ੍ਰੀਤ ਨਾ ਹੁੰਦੀ ਨਾ, ਅੱਜ ਪਤਾ ਨਹੀਂ ਕੀ ਹੋ ਜਾਣਾ ਸੀ।
ਨਾ ਨੂਰ, ਤੂੰ ਆਪਣੇ ਮਾਪਿਓ ਤੇ ਭਰਾ ਬਾਰੇ ਭੋਰਾ ਨਹੀਂ ਸੋਚਿਆ? ਤੂੰ ਇਹ ਕੀ ਕਰਨ ਲੱਗੀ ਸੀ?
ਗਲਤੀ ਤਾਂ ਮੇਰੀ ਆ, ਮੈਂ ਆਪਣੀ ਧੀ ਨੂੰ ਕੁਝ ਸਿਖਾਇਆ ਨਹੀਂ ਤੇ ਇਹਨੂੰ ਸਿਰ ਚੜਾ ਕੇ ਰੱਖਿਆ। ਮੈਨੂੰ ਮਾਫ ਕਰ ਦੇ ਧੀਏ, ਤੈਨੂੰ ਕਿੰਨਾ ਗਲਤ ਕਿਹਾ, ਤੈਨੂੰ ਕਦੀ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਤੂੰ ਮੇਰੇ ਬਾਰੇ ਇੰਨਾ ਚੰਗਾ ਸੋਚਦੀ ਰਹੀ ਤੇ ਮੈਂ ਹਮੇਸ਼ਾ ਤੈਨੂੰ ਗਲਤ ਸਮਝਿਆ, ਤੇਰੇ ਨਾਲ ਸਿੱਧੇ ਮੂੰਹ ਨਾਲ ਗੱਲ ਨਹੀਂ ਕੀਤੀ ਕਦੀ।
ਨਹੀਂ ਮੰਮੀ ਜੀ, ਤੁਸੀਂ ਮੇਰੇ ਤੋਂ ਮਾਫੀ ਨਾ ਮੰਗੋ। ਕੋਈ ਵੀ ਮਾਂ ਆਪਣੀ ਧੀ ਤੋਂ ਮਾਫੀ ਨਹੀਂ ਮੰਗਦੀ ਹੁੰਦੀ।
ਪਰ ਧੀਏ, ਮੈਂ ਤੈਨੂੰ ਹਮੇਸ਼ਾ ਬੁਰਾ ਬੋਲਦੀ ਰਹੀ, ਤੇਰੇ ਕੀਤੇ ਕੰਮ 'ਚ ਹਮੇਸ਼ਾ ਕਮੀਆਂ ਕੱਢਦੀ ਰਹੀ ਤੇ ਤੂੰ ਕਦੀ ਮੈਨੂੰ ਉਲਟਾ ਜਵਾਬ ਵੀ ਨਹੀਂ ਸੀ ਦਿੱਤਾ।
ਮੰਮੀ ਜੀ, ਮੇਰੀ ਮਾਂ ਨੇ ਤਾਂ ਮੈਨੂੰ ਇਹੀ ਸਿਖਾਇਆ ਕਿ ਵਿਆਹ ਤੋਂ ਬਾਅਦ ਤੇਰੇ ਸੱਸ ਸਹੁਰੇ ਤੇਰੇ ਮਾਂ ਪਿਓ ਨੇ। ਜਿਵੇਂ ਤੂੰ ਮੇਰੇ ਅੱਗੇ ਨਹੀਂ ਬੋਲੀ, ਉਵੇਂ ਹੀ ਆਪਣੇ ਸੱਸ ਮੂਹਰੇ ਨਹੀਂ ਬੋਲਣਾ ਤੇ ਉਹਨਾਂ ਦੀ ਸੇਵਾ ਕਰਨੀ ਤੇ ਜਿਵੇਂ ਉਹ ਬੋਲਣ ਉਵੇਂ ਕਰਨਾ। ਮੈਂ ਤਾਂ ਬਸ ਉਵੇਂ ਹੀ ਕੀਤਾ।
ਦੇਖ ਲਾ, ਇਹ ਹੁੰਦੇ ਆ ਚੰਗੇ ਸੰਸਕਾਰ, ਤੇ ਤੂੰ ਵੀ ਆਪਣੀ ਭਾਬੀ ਤੋਂ ਕੁਝ ਸਿੱਖ ਲੈ।
ਡੈਡੀ ਜੀ, ਹੁਣ ਮੈਂ ਭਾਬੀ ਜੀ ਨੂੰ ਕਦੇ ਤੰਗ ਨਹੀਂ ਕਰੂੰਗੀ। ਜਿੱਥੇ ਤੁਸੀਂ ਕਹੋਗੇ ਮੈਂ ਉੱਥੇ ਵਿਆਹ ਕਰਵਾਉਂਗੀ। ਭਾਬੀ ਜੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਨਾਲ ਬਹੁਤ ਗਲਤ ਸਲੂਕ ਕੀਤਾ।
ਨਹੀਂ ਦੀਦੀ, ਤੁਸੀਂ ਮੇਰੇ ਤੋਂ ਮਾਫੀ ਨਾ ਮੰਗੋ, ਤੁਸੀਂ ਮੇਰੀ ਭੈਣਾਂ ਵਰਗੇ ਹੋ।
Thank you ਭਾਬੀ।